ਹਿਸਾਰ ਦੇ ਬਿਲਕੁਲ ਨਾਲ ਆ ਗਿਆ ਪਿੰਡ ਬਾਈ ਕਹਿੰਦਾ ਲਾੜੂਆ, ਉੱਥੋਂ ਦੀ ਝੋਟੀ ਆ, ਅਠਾਰਾਂ ਕਿਲੋ ਦੀ ਓਟ ਤੇ ਆਈ ਆ, ਸੂਆ ਦੂਜਾ, ਤੇਰਾਂ ਕਿਲੋ ਬੌਲਾ ਅੱਜ ਇਹਦੇ ਕੋਲੇ ਚੌਥੇ ਦਿਨ ਹਾਜ਼ਰ ਆ ਗਿਆ।
ਹਾਂ,
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲਹਿਰਾ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਜੇ ਗੱਲਬਾਤ ਕਰ ਲਈਏ ਨਾ, ਬਾਈ ਗੁਰਜੋਤ ਕੋਲੇ ਪਹੁੰਚੇ ਹੋਏ ਆ, ਚਾਰ ਝੋਟੀਆਂ ਦਿਖਾਵਾਂਗੇ, ਵਧੀਆ ਕੁਆਲਿਟੀ ਦੀਆਂ ਨੇ, ਚੰਗੇ ਦੁੱਧ ਵਾਲੀਆਂ ਨੇ ਤੇ ਬਾਕੀ ਜਿਹੜੀ ਡਿਟੇਲ ਆ, ਡਿਟੇਲ ਸੱਜਣੋ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਰੇਟ ਰੂਟ ਵਾਲਾ ਸਿਸਟਮ ਆ ਜਿਹੜਾ ਸਾਰਾ ਕੋਸ਼ਿਸ਼ ਰਹੂਗੀ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਈਏ। ਆ ਜਾ ਗੁਰਜੋਤ ਫਿਰ, ਹੋਰ ਕਿਵੇਂ ਆ?
ਵਧੀਆ ਜੀ। sat shri Akal ਜੀ। Kisan Pashu Palak ਦੇਖਣ ਵਾਲਿਆਂ ਨੂੰ ਸਾਰਿਆਂ ਨੂੰ, ਵੀਰਾਂ ਨੂੰ sat shri Akal.
ਚੜ੍ਹਦੀ ਕਲਾ।
ਐਨ ਵਧੀਆ ਜੀ।
ਨੰਬਰ ਬੋਲ ਦੇ ਜਰਾ।
ਨੰਬਰ ਅਠਾਨਵੇਂ ਇੱਕ ਸੌ ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ।
ਹਾਂਜੀ, ਅਠਾਨਵੇਂ ਇੱਕ ਬਵੰਜਾ ਚੁਰਾਨਵੇਂ ਅੱਠ ਸੌ ਅਠਾਹਠ।
ਅੱਠ ਸੌ ਅਠਾਹਠ, ਹਾਂ ਜੀ।
ਤੇ ਸ਼ੁਰੂਆਤ ਇੱਥੋਂ ਕਰਦੀ ਇੱਕ ਨੰਬਰ ਤੋਂ, ਤੇ ਖਰੀਦ ਆਪਣੀ ਕਿਹੜੇ ਏਰੀਏ ਦੀ ਰਹਿੰਦੀ ਆ ਗੁਰਜੋਤ?
ਹਾਂ ਜੀ। ਇਹ ਹੈਗੀ ਜੀ ਲਾੜੂਏ ਦੀ, ਹਿਸਾਰ ਦੇ ਨਾਲ ਪਿੰਡ ਪੈਂਦਾ ਜੀ।
ਆ ਜਾ ਗੈਰੀ, ਪਹਿਲਾਂ ਨਾ ਪਿਛਾਂਹ ਵਾਲੇ ਪੱਖ ਤੋਂ ਕਰਾ ਦੇ, ਝੋਟੀ ਦੀ ਆਰਡਰ ਕੁਆਲਿਟੀ ਚੈੱਕ ਕਰਾ ਦੇ। ਇਹ ਇੱਥੋਂ ਮਾਰ ਕੈਮਰਾ, ਐਨ ਆ ਗਿਆ ਜਿਵੇਂ ਗਾਵਾਂ ਨੂੰ ਹੁੰਦਾ ਫਾੜੀ ਵਾਲਾ ਲੇਵਾ ਹਨਾ।
ਹਾਂ ਜੀ, ਹਾਂ।
ਹਾਂ, ਇੱਕ ਗੱਲ ਜ਼ਰੂਰ ਦੱਸਦਾ ਨਾ ਵੀ ਜਿਹੜੀ ਚਬਾਈ ਆ, ਇਹ ਮੰਨ ਲਓ ਵੀ ਦੋ ਕੁ ਘੰਟਿਆਂ ਦਾ ਅੰਤਰ ਆ ਚਬਾਈ ਦਾ, ਪਰ ਪਸ਼ੂ ਦੁੱਧ ਵਾਲੇ ਨੇ।
ਹਾਂ,
ਧੋਰ ਚੋਬਰਾ ਖੋਲ ਕੇ। ਸੂਆ ਗੁਰਜੋਤ,
ਇਹਦਾ ਦੂਜਾ ਸੂਆ ਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਇਹਨੂੰ ਅੱਜ ਚੌਥਾ ਦਿਨ ਆ ਜੀ।
ਚੌਥਾ ਦਿਨ, ਸੂਆ ਦੂਜਾ, ਬੱਚਾ ਮੇਰਾ ਖਿਆਲ ਨਾਲ ਕੱਟਾ ਤੇ ਨਾੜੂਆ ਵੀ ਤਕਰੀਬਨ ਨਾਲ ਹੀ ਆ ਨਾ।
ਹਾਂ ਜੀ, ਹਾਂ।
ਤੇ ਲੇਵਾ ਜੇ ਗੱਲ ਕਰ ਲਈਏ ਨਾ ਸੱਜਣੋ, ਚੌੜਾ ਆ ਗਿਆ ਜੋਸ ਵਾਲਾ।
ਹਾਂ ਜੀ, ਤੇਰਾਂ ਕਿੱਲੋ ਐਨ ਪੂਰਾ ਤਿਆਰ ਆ ਜੀ।
ਕਿੰਨਾ ਹਾਜ਼ਰ ਅੱਜ ਇਹ ਲੀਟਰ ਵਾਲਾ ਕਿ ਗੁਰਜੋਤ ਕੰਡੇ ਦਾ?
ਆਪਾਂ ਜੀ ਲੀਟਰਾਂ ਵਾਲਾ।
ਠੀਕ ਆ ਗੱਲ ਬਈ, ਸਾਈਡ ਤੇ ਰਿਹਾ ਕਰ, ਮਾੜਾ ਫੇਸ ਆਇਆ ਕਰਨੇ ਮੈਂ ਦਾ।
ਹਾਂ ਜੀ।
ਤੇ ਤੇਰਾਂ ਲੀਟਰ ਬਾਈ ਕਹਿੰਦਾ ਹਾਜ਼ਰਾ, ਲੈ ਚੱਲ ਐ ਨੂੰ। ਤੇ ਥਣ ਲੇਵੇ ਦੀ ਆ ਗਈ ਸੱਜਣੋ, ਬਹੁਤ ਕਮਾਲ ਦੀ ਆ ਗਈ, ਬਿਲਕੁਲ ਇਹ ਕਹਿ ਸਕਦੇ ਆ ਵੀ ਜੋਸ਼ ਵਾਲਾ ਚੌੜਾ ਲੇਵਾ ਆ ਗਿਆ, ਜਿੱਦਾਂ ਦਾ ਨਾ ਕਹਿ ਲਈਏ ਆਪਾਂ ਬਾਹਰ ਵਾਲੀਆਂ ਗਾਵਾਂ ਨੂੰ ਲੱਗਿਆ ਹੁੰਦਾ, ਉਦਾਂ ਦੀ ਆਰਡਰ ਕੁਆਲਿਟੀ ਲੱਗੀ ਆ। ਚਬਾਈ ਦੀ ਕਿਵੇਂ ਗੁਰਜੋਤ?
ਪੂਰੀ ਪੋਲੀ ਫੋਕੀ ਐਨ ਜੀ।
ਸੌ ਦੀ ਸੌ।
ਐਨ ਪੂਰੀ ਇੱਕ ਨੰਬਰ।
ਕਿੰਨੇ ਦੁੱਧ ਦੀ ਰਿਪੋਰਟ ਤੇ ਆਈ ਆ ਆਪਣੇ ਕੋਲ ਇਹ?
ਇਹ ਅਠਾਰਾਂ ਕਿੱਲੋ ਤੇ ਆਈ ਹੈ ਜੀ ਓਟ ਤੇ।
ਅਠਾਰਾਂ ਕਿਲੋ ਦੀ ਓਟ ਤੇ।
ਹਾਂ ਜੀ।
ਤੇ ਕਿਹੜੇ ਪਿੰਡ ਦੀ ਦੱਸਿਆ ਇਹ?
ਇਹ ਹਿਸਾਰ ਦੇ ਨਾਲ ਪਿੰਡ ਪੈਂਦਾ ਜੀ ਦਾਵੜਾ, ਤੇ ਨਾਲ ਲਾੜੂਏ ਦੀ ਹੈ ਇਹ।
ਹਿਸਾਰ ਦੇ ਬਿਲਕੁਲ ਨਾਲ ਆ ਗਿਆ ਪਿੰਡ ਬਾਈ ਕਹਿੰਦਾ ਲਾੜੂਆ, ਉੱਥੋਂ ਦੀ ਝੋਟੀ ਆ, ਅਠਾਰਾਂ ਕਿਲੋ ਦੀ ਓਟ ਤੇ ਆਈ ਆ, ਸੂਆ ਦੂਜਾ, ਤੇਰਾਂ ਕਿਲੋ ਬੌਲਾ ਅੱਜ ਇਹਦੇ ਕੋਲੇ ਚੌਥੇ ਦਿਨ ਹਾਜ਼ਰ ਆ ਗਿਆ।
ਹਾਂ ਜੀ।
ਕਿੰਨੇ ਪੈਸੇ ਗੁਰਜੋਤ ਇਹਦੇ ਫਿਰ?
ਮੁੱਲ ਤਾਂ ਜੀ ਇੱਕ ਸੱਤਰ ਕਰਦੇ ਆਪਾਂ ਇਹਦਾ।
ਕਿੰਨੇ ਮਾਨ ਤਾਣ ਜਾ ਕਰਕੇ ਜਮੀ
ਮਾਣ ਤਾਣ ਜਾਂ ਇੱਕ ਪੈਂਹਠ ਦੀ ਦੇ ਦਾਂਗੇ ਝੋਟੀ।
ਇੱਕ ਪੈਂਟ ਦੀ ਦੇ ਦਾਂਗੇ ਤੇ ਤੇਰਾਂ ਕਿਲੋ ਬੌਲਾ, ਡੰਗ ਦੋ ਡੰਗ ਜਿਹੜਾ ਤਿਆਰ ਆ ਚਬਾ ਦਾਂਗੇ,
ਹਾਂ ਜੀ, ਹਾਂ, ਦੋ ਤਿੰਨ ਟਾਈਮ ਚੋ ਲਵੇ ਐਨ ਪੂਰਾ ਜੀ।
ਤੇਰਾਂ ਚਬਾ ਦਾਂਗੇ, ਜਿੰਨਾ ਘਟੂ ਰਕਮ ਘਟਾ ਦਾਂਗੇ ਫਿਰ।
ਹਾਂ ਜੀ, ਹਾਂ, ਜਿੰਨਾ ਘਟੂ ਓਨਾ ਆਪਾਂ ਘਟਾ ਦਾਂਗੇ, ਛੋੜ ਛੱਪਾ ਕਰ ਦਾਂਗੇ।
ਠੀਕ ਹੈ ਗੱਲ, ਪਰ ਹੈਗਾ ਜਿੰਨਾ ਦੱਸਿਆ ਵੀ ਓਨੀ।
ਹਾਂ, ਐਨ ਪੂਰਾ ਜੀ, ਤੇਰਾਂ ਲੀਟਰ ਸਾਢੇ ਛੇ ਛੇ ਮਿਣ ਕੇ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ ਗੱਲ। ਬਾਈ ਕਹਿੰਦਾ ਪੂਰੇ ਹੀ ਮਿਲੂ ਤੇਰਾਂ ਕਿਲੋ, ਸਾਢੇ ਛੇ ਛੇ ਡੰਗ ਦਾ ਮਣਿਆ ਦਾਂਗੇ, ਇੱਕ ਲੱਖ ਤੇ ਪੈਂਹਠ ਹਜ਼ਾਰ ਝੋਟੀ ਦਾ ਲੈ ਲਾਂਗੇ।
ਹਾਂ ਜੀ।
ਬਾਕੀ ਡਿਜ਼ਾਈਨ ਬੜਾ ਸੋਹਣਾ ਯਾਰ, ਜੀ ਕਰਦਾ ਵੀ ਕੈਮਰਾ ਇੱਥੇ ਖੜਾ ਕੇ ਰੱਖਾ ਨਾ, ਜਿੱਦਾਂ ਦਾ ਇਹਦਾ ਡਿਜ਼ਾਈਨ ਆ ਗਿਆ।
ਜਿੱਦਣ ਤੋਕੜ ਗੱਭਣ ਹੋ ਗਈ, ਚੈੱਕ ਹੋ ਗਈ, ਆਪਾਂ ਲੱਖ ਦੀ ਲੈ ਲਾਂਗੇ।
ਹਾਂਜੀ, ਲੱਖ ਦੀ ਫੇਰ ਲੈ ਲਾਂਗੇ।
ਹਾਂ ਜੀ, ਜੇ ਅਗਲਾ ਵੇਚਣ ਦਾ ਚਾਹਵਾਨ ਹੋਇਆ ਜੀ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਜੀ।
ਤੇ ਹੁਣ ਆ ਜਾ ਦੋ ਨੰਬਰ ਵਾਲੀ ਤੇ ਗਰੀ, ਰੰਗ ਰੰਗ ਜ਼ਰੂਰ ਕਹਿ ਦਾਂਗੇ ਵੀ ਰੋਸ਼ ਆ ਝੋਟੀ ਦਾ ਨਾ, ਪਰ ਜਿਹੜੇ ਹਿਸਾਬ ਨਾਲ ਜਿਹੜੀ ਆਰਡਰ ਕੁਆਲਿਟੀ ਆ ਗਈ, ਇੱਥੋਂ ਕਰਾ ਦੇ ਚੈੱਕ।
ਹਾਂ,
ਕੰਮ ਇਹਦਾ ਵੀ ਜੇ ਗੱਲ ਕਰ ਲੈ ਗੁਰਜੋਤ ਤਾਂ ਗਾਂ ਵਾਲਾ ਸਿਸਟਮ ਹੀ ਆ ਥੱਲੇ।
ਹਾਂ, ਇਹ ਚਾਰ ਦੰਦ ਆ ਮੂੰਹੋਂ ਕੱਟੀ।
ਠੀਕ ਆ ਗੱਲ।
ਹਾਂ ਜੀ।
ਚਾਰ ਦੰਦ, ਸੂਆ ਵੀ ਮੇਰਾ ਖਿਆਲ ਆ ਪਹਿਲਾਂ ਹੀ ਹੋਊ।
ਪਹਿਲਾ ਪਹਿਲਾ ਜੀ।
ਪਹਿਲਣ ਆ, ਬਣੀ ਬੁਣੀ ਬਾਹਲੀ ਖੜੀ ਆ ਯਾਰ।
ਹਾਂ ਜੀ, ਪਲੋ। ਹਾਂ ਜੀ, ਮਗਰ ਵੀ ਕੱਟੀ ਆ ਜੀ ਇਹਦੇ।
ਤੋਰ ਬਾਈ ਖੋਲ ਕੇ। ਠੀਕ ਆ ਗੱਲ। ਆ ਨਾਲ ਵੀ ਬਾਈ ਕਹਿੰਦਾ ਇਹਦੇ ਕੱਟੀ ਆ, ਪਰ ਇਹਦਾ ਯਾਰ ਲੇਵਾ ਜਿਹੜਾ ਲੇਵਾ ਬਹੁਤ ਕਮਾਲ ਦਾ ਕਹਿ ਸਕਦਾ। ਜਦੋਂ ਤੁਰੂਗੀ ਨਾ ਉਦੋਂ ਜੱਜਮੈਂਟ ਕਰਾ ਦੂ, ਲੱਗੂ ਇਹਦਾ ਵੀ ਬਾਹਰ ਵਾਲੀਆਂ ਗਾਂ ਵਾਲਾ ਸਿਸਟਮ। ਫੁੱਲ ਗੈਪ ਤੇ ਲੱਗਿਆ ਤੇ ਜਿਹੜਾ ਲੇਵਾ ਲੇਵਾ ਬਾਹਲੇ ਜੋਸ਼ ਵਾਲਾ, ਨਾੜਾਂ ਨੂੜਾਂ ਵੀ ਹਵਾਨੇ ਤੇ ਬਾਹਲੀਆਂ ਰੱਖਦੀ ਆ ਤੇ ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਬਾਈ। ਚਾਰ ਜੈਨੂਅਨ ਚਾਰ ਦੰਦ ਪਿਓਰ।
ਹਾਂ ਜੀ, ਚਾਰ ਦੰਦ ਆ ਜੀ, ਮੂੰਹ ਪੱਟ ਕੇ ਆਪਾਂ ਲਈ ਆ ਉੱਥੋਂ।
ਠੀਕ ਆ ਗੱਲ। ਆ ਚਾਰ ਦੰਦ ਬਾਈ ਕਹਿੰਦਾ ਚੈੱਕ ਕਰਾ ਦਾਂਗੇ ਆਪਾਂ।
ਹਾਂ ਜੀ।
ਇੱਥੋਂ ਮਾਰ ਦੀ ਗਰੀ ਕੈਮਰਾ, ਐਨ ਤਸੱਲੀ ਕਰਾ ਦੀ। ਥੋੜਾ ਬੱਚੇ ਦਾ ਵੱਧ ਕਰਦੀ ਆ ਨਾ, ਕਿਉਂਕਿ ਪਹਿਲਣ ਆ, ਪਹਿਲਣ ਪਸ਼ੂ ਕਰਦਾ ਬੱਚੇ ਦਾ।
ਹਾਂ ਜੀ।
ਪਰ ਜੇ ਡਿਜ਼ਾਈਨ ਡਿਜ਼ੂਨ ਦਿਖਾ ਦਈਏ, ਲੇਵੇ ਦਾ ਡਿਜ਼ਾਈਨ ਡਿਜ਼ੂਨ ਆ, ਇੱਥੋਂ ਦਿਖਾ ਦੀ ਗਰੀ, ਬੜਾ ਸ਼ਾਨਦਾਰ ਰੱਖਦੀ ਆ। ਤੇ ਹੁਣ ਦਿਖਾ ਦਈਏ ਇੱਧਰਲੇ ਪਰਲੇ ਬੰਨਿਓ, ਨਾੜਾਂ ਨੂੜਾਂ ਆਰਡਰ ਤੇ ਬਾਹਲੀਆਂ ਰੱਖਦੀ ਆ। ਜੇ ਗੱਲਬਾਤ ਕਰ ਲਈਏ, ਇਹ ਇੱਥੋਂ ਦਿਖਾ ਦੀ ਨਾੜਾਂ ਨੂੜਾਂ।
ਉਹ ਜਾਣੀ ਕਿ ਪਲਾਉਣਾ ਪੰਦਰਾਂ ਕਿੱਲੋ।
ਤੇ ਹੁਣ ਮਾਰਦੀ ਉਰਲੇ ਬੰਨੇ ਕੈਮਰਾ ਕਰਦੇ ਬਾਈ, ਉਰਲੇ ਬੰਨੇ ਕਰਦੇ ਮਾੜੀ ਜੀ, ਇਧਰੋਂ ਧੱਕ ਦੇ ਉਰਲੇ ਬੰਨੇ। ਕਿੰਨੇ ਦਿਨ ਦਾ ਸੂਆ ਗੁਰਜੋਤ ਇਹਦਾ?
ਇਹਨੂੰ ਹੋ ਗਏ ਹੋਣਗੇ ਜੀ ਪੰਦਰਾਂ ਦਿਨ ਸੂਈ ਨੂੰ।
ਪੰਦਰਾਂ ਦਿਨ।
ਹਾਂ ਜੀ, ਦੁੱਧ ਪੰਦਰਾਂ ਕਿੱਲੋ ਐਨ ਪੂਰਾ ਤਿਆਰ ਆ ਜੀ।
ਕਿੰਨਾ ਕੁ ਦੁੱਧ ਤਿਆਰੀ ਦਾ ਅੱਜ? ਦੰਦਾਂ ਚ ਆ ਗਈ ਚਾਰ ਦੰਦ, ਪੰਦਰਾਂ ਕਿਲੋ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਹੈ। ਚਾਰ ਦੰਦ ਦਾ ਸੂਆ ਪਹਿਲਾ, ਕਲਰ ਜ਼ਰੂਰ ਰੋਸ਼ਾ।
ਹਾਂ ਜੀ,
ਚਬਾਈ ਚਬੂਈ ਦੀ ਕਿਵੇਂ ਗੁਰਜੋਤ?
ਪੂਰੀ ਪੋਲੀ ਐਨ, ਚਵਾਈ ਨੂੰ ਤਾਂ ਚਾਹੇ ਕੋਈ ਹੱਥ ਬਣਾ ਲਾ ਗਿਆ ਅਗਲਾ, ਇਹਦੇ ਘਰ ਦੀ ਗਾਰੰਟੀ ਦੇ ਦਾਂਗੇ ਜੀ।
ਠੀਕ ਹੈ ਗੱਲ। ਆ ਚਬਾਈ ਚਬੂਈ ਦੀ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਦੇ ਦਾਂਗੇ।
ਇੰਨੀ ਪੋਲੀ ਧਾਰ।
ਤੇ ਜਦੋਂ ਸੱਜਣੋ ਇੱਧਰਲੇ ਬੰਨੇ ਜਾਊਗੀ ਉਦੋਂ ਜੱਜਮੈਂਟ ਹਵਾਨੇ ਦੀ ਹੋਰ ਵੀ ਇਹਦੀ ਕਰ ਲਿਓ। ਇਹ ਇੱਥੋਂ ਦਿਖਾ ਦੀ, ਥੋੜਾ ਜਿਹਾ ਡਰਦੀ ਜ਼ਰੂਰ ਆ ਕਿਉਂਕਿ ਆਪਣੇ ਸਿਸਟਮ ਤੋਂ ਕਈ ਵਾਰੀ ਪਸ਼ੂ ਘਬਰਾ ਜਾਂਦਾ। ਇਹਦੇ ਗੁਰਜੋਤ ਕਿੰਨੇ ਪੈਸੇ?
ਇਹ ਡੇਢ ਦੀ ਝੋਟੀ ਦੇ ਦਾਂਗੇ ਜੀ ਪੂਰੀ।
ਇੱਕ ਲੱਖ ਤੇ ਪੰਜਾਹ ਦੀ।
ਹਾਂ ਜੀ,
ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਗੁਰਜੋਤ ਇਹ
ਜੋੜੇ ਚੋਂ ਮਾਣ ਤਾਣ ਵਧੀਆ ਕਰ ਦਾਂਗੇ ਜੀ ਤੇ।
ਕਰ ਦਾਂਗੇ।
ਹਾਂ ਜੀ।
ਆ ਜੋੜੇ ਚੋਂ ਬਾਈ ਕਹਿੰਦਾ ਮਾਨ ਤਾਨ ਚੰਗਾ ਕਰ ਦਾਂਗੇ, ਪਰ ਚੀਜ਼ਾਂ ਨਾ ਸੱਜਣੋ ਅਸਲ ਦਿਖਾਤੀਆਂ, ਜਮਾਂ ਐਨ ਕੁਆਲਿਟੀ ਵਾਲੀਆਂ ਕਹਿ ਲਈਏ। ਇੱਕ ਨੰਬਰ ਵਾਲੀ ਦਾ ਲੇਵਾ ਵੀ ਉਦਾਂ ਦੀ ਲੱਗਿਆ ਤੇ ਆਰਡਰ ਯਾਰ ਆ ਝੋਟੀ ਨੂੰ ਵੀ ਉਦਾਂ ਦਾ ਲੱਗਿਆ। ਪਹਿਲਣ ਕੱਟੀ ਆ ਇੱਕ ਨੰਬਰ ਵਾਲੀ ਨੂੰ, ਇਹ ਕਹਿ ਸਕਦੇ ਆ ਵੀ ਦੋ ਕੁ ਇੰਚ ਉੱਚੀ ਇਹ ਹੋਊਗੀ ਹਨਾ।
ਹਾਂ ਜੀ, ਹਾਂ, ਕੱਦ 'ਚ ਵਧੀਆ ਜੀ ਝੋਟੀ।
ਹਾਂ, ਇੰਚ ਦੋ ਇੰਚ ਉੱਚੀ ਇਹ ਆ ਗਈ, ਕੱਦ ਕਾਠ ਨਹੀਂ ਛੋਟਾ, ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਗਈ। ਤੇ ਹੁਣ ਆ ਜਾ ਗਰੀ ਤਿੰਨ ਨੰਬਰ ਵਾਲੀ ਤੇ ਆਰਡਰ ਤੇ ਇਹਦੇ ਵੀ ਮਾਰਦੀ ਯਾਰ ਕੈਮਰਾ। ਇਹ ਸਾਰਾ ਮਾਲ ਹੀ ਉਧਰ ਦਾ ਬਾਈ
ਹਾਂ ਜੀ, ਇਹ ਵੀ ਉਧਰ ਦੀ ਹੈ, ਗੋਰਖਪੁਰ ਦੀਆਂ ਨਹੀਂ ਦੋਈ।
ਗੋਰਖਪੁਰ।
ਹਾਂ ਜੀ।
ਧੋਰ ਚੋਬਰਾ ਖੋਲ ਕੇ। ਇਹ ਇਹ ਕਿਹੜੇ ਪਾਸੇ ਰਹਿ ਗਿਆ ਗੋਰਖਪੁਰ?
ਅਗ ਇਹ ਆ ਦੇ ਬੂਨੇ ਦੇ ਨਾਲ ਹੀ ਲਾ ਅਗਰੋਹੇ ਕੋਲ, ਅਗਰੋਹਾ ਮੋੜ ਪੈਂਦਾ ਨਹੀਂ ਜਿੱਥੇ।
ਅੱਛਾ ਠੀਕ ਆ ਗੱਲ।
ਹਾਂ ਜੀ।
ਕਹਿਣ ਦਾ ਭਾਵ ਤਸੱਲੀ ਕਰਾ ਦਾਂਗੇ, ਗੱਲ ਵੀ ਕਰਾ ਦਾਂਗੇ ਜੇ ਕਿਸੇ ਭਰਾ ਨੇ ਕਰਨੀ ਆ।
ਹਾਂ ਜੀ, ਤਸੱਲੀ ਗੱਲ ਵੀ ਕਰਾ ਦਾਂਗੇ। ਹਾਂ ਜੀ।
ਇਹਦਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦਾ ਸੂਆ ਦੂਜਾ ਜੀ। ਇਹਨੂੰ ਸੂਈ ਨੂੰ ਅੱਜ ਹੋ ਗਿਆ ਹੋਊਗਾ ਪੰਜਵਾਂ ਛੇਵਾਂ ਦਿਨ।
ਬੱਚਾ ਕੀ ਆ ਗਿਆ ਨਾਲ?
ਕੱਟਾ ਮਗਰ ਜੀ ਇਹਦੇ।
ਨਾਲ ਆ ਗਿਆ ਕੱਟਾ। ਸੂਆ ਦੂਜਾ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਐਨ ਆ ਗਈ ਗਹਿਰੇ ਕਹਿ ਲਈਏ ਕਾਲੇ ਕਲਰ 'ਚ ਆ ਬਾਈ।
ਹਾਂ ਜੀ।
ਜਿਹੜੇ ਬੰਨੇ ਉਹ ਦਿਖਾਉਂਦਾ ਨਾ ਵਾਪਸੀ ਤੇ ਉਲਟ ਬੰਨੇ ਹੋਇਆ ਕਰ, ਫੇਸ ਫੂਸ ਦਿਖਾ ਦਿਆ ਕਰਨ ਦੇ ਐਨ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਦੇ ਘੁਮਾ ਦੇ ਗਹਿਰੀ, ਮਾਰਦੀ ਫੇਸ ਤੇ ਕੈਮਰਾ।
ਇਹ ਹਾਂ, ਜਿਵੇਂ ਹੁਣ ਉਹ ਪਰਲੇ ਬੰਨੇ ਆ ਨਾ, ਇੱਧਰਲੇ ਬੰਨੇ ਰਿਹਾ ਕਰ। ਚਬਾਈ ਦੀ ਕਿਵੇਂ ਆ?
ਚਵਾਈ ਦੀ ਪੂਰੀ ਪੋਲੀ, ਐਨ ਪੂਰੀ।
ਸੌ ਦੀ ਸੌ। ਚੌਥੇ ਪੰਜਵੇਂ ਦਿਨ ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਇਹਦੇ ਥੱਲੇ ਦੁੱਧ ਤੇਰਾਂ ਕਿੱਲੋ ਆ ਜੀ।
ਇਹ ਕਿੰਨੀ ਕੁ ਰਿਪੋਰਟ ਤੇ ਆਈ ਹੈ?
ਇਹ ਦੁੱਧ ਦੇ ਦੂਗੀ ਸੋਲਾਂ ਕਿੱਲੋ।
ਸੋਲਾਂ ਕਿੱਲੋ।
ਹਾਂ ਜੀ।
ਠੀਕ ਹੈ ਗੱਲ।
ਹਾਂ ਜੀ।
ਤੇ ਗੁਰਜੋਤ, ਇਹਦਾ ਰੇਟ ਕੀ ਰਹਿਣਾ ਫਿਰ?
ਇਹ ਆਪਾਂ ਦੇ ਦਾਂਗੇ ਜੀ ਇੱਕ ਪੰਤਾਲੀ ਦੀ।
ਇੱਕ ਲੱਖ ਤੇ ਪੰਤਾਲੀ ਦੀ।
ਹਾਂ ਜੀ।
ਅੱਜ ਕਿੰਨਾ ਹਾਜ਼ਰ ਦੱਸਿਆ?
ਤੇਰਾਂ ਕਿੱਲੋ ਜੀ।
ਤੇਰਾਂ ਕਿੱਲੋ, ਚੌਥੇ ਪੰਜਵੇਂ ਦਿਨ ਤਿਆਰ। ਇਹ ਜਿੰਨਾ ਦੁੱਧ ਆਪਾਂ ਦੱਸਾਂਗੇ ਗੁਰਜੋਤ, ਡੰਗ ਦੋ ਡੰਗ ਕਹਿ ਲਈਏ ਵੀ
ਹਾਂ ਜੀ ਹਾਂ। ਤਿੰਨ ਡੰਗ ਐਨ ਪੂਰੀ ਤਸੱਲੀ ਕਰਾ ਕੇ ਦਵਾਂਗੇ।
ਹਾਂ ਵੀ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ ਜੀ ਹਾਂ ਜੀ ਹਾਂ।
ਹਾਂ, ਇਹ ਬਾਈ ਕਹਿੰਦਾ ਹੋ ਜੂ ਇੱਕ ਲੱਖ ਤੇ ਪੰਤਾਲੀ ਦੀ। ਤੇ ਹੁਣ ਆ ਜਾ ਗੈਰੀ ਅਗਲੇ ਨੰਬਰ ਵਾਲੀ ਤੇ। ਆਰਡਰ ਕੁਆਲਿਟੀ ਇਹਦੀ ਵੀ ਕਰਾ ਦੀ ਯਾਰ ਝੋਟੀ ਦੀ ਚੈੱਕ। ਰੰਗ ਰੁੰਗ ਇਹਦਾ ਵੀ ਬੜਾ ਚੰਗਾ, ਥੋੜਾ ਜਿਹਾ ਡਰਦੀਆਂ ਨੇ ਆਪਣੇ ਸਮਾਨ ਤੋਂ ਨਾ।
ਹਾਂ ਜੀ, ਇਹ ਥੋੜ੍ਹਾ ਜਿਹਾ ਉੱਧਰ ਬੁੜੀਆਂ ਵਾਲੇ ਸਾਂਭਦੀਆਂ ਕਰਕੇ ਹੀ।
ਤੋਰ ਬਾਈ ਖੋਲ ਕੇ। ਸੂਆ
ਸੂਆ ਦੂਜਾ ਜੀ।
ਸੂਆ ਦੂਜਾ। ਇਹਦਾ ਕਿੰਨੇ ਕੁ ਦਿਨ ਦਾ ਸੂਆ ਹੋਊ ਗੁਰਜੋਤ?
ਇਹਨੂੰ ਅੱਜ ਤੀਜਾ ਦਿਨ ਆ ਜੀ।
ਤੀਜਾ ਦਿਨ, ਜਮਾ ਜੈਨੂਅਨ
ਹਾਂ ਜੀ, ਬੌਲੀ ਬੂਲੀ ਚੋਂ ਸਾਫ਼ ਕਰੀ ਹੋਈ ਐਨ ਪੂਰੀ।
ਆ। ਰੰਗ ਰੰਗ ਰੁੰਗ ਬੜਾ ਗਹਿਰਾ ਨਾ।
ਹਾਂ ਜੀ, ਇਹ ਵੀ ਇਹ ਹਿਸਾਰ ਦੀ ਆ ਜੀ।
ਠੀਕ ਆ ਗੱਲ। ਆ ਰੰਗ ਰੁੰਗ ਸੱਜਣੋਂ ਬੜਾ ਗਹਿਰਾ। ਚਬਾਈ ਦੀ ਗੁਰਜੋਤ?
ਚਵਾਈ ਦੀ ਐਨ ਪੂਰੀ ਪੋਲੀ ਫੋਕੀ।
ਇਹਦਾ ਤਾਂ ਨਾੜੂਆ ਕਹਿ ਲਈਏ ਜਮਾ ਨਾਲ ਹੀ ਗਿੱਲੇ ਹੀ ਆ ਨਾ। ਇਹਦੇ ਨਾਲ ਬੱਚਾ ਕੀ ਆ ਬਾਈ?
ਹਾਂ ਜੀ ਹਾਂ। ਇਹਦੇ ਮਗਰ ਵੀ ਕੱਟਾ ਹੀ ਆ ਜੀ।
ਆ ਮੇਲ ਕਾਫੀ ਚੱਲ ਰਹੇ ਨੇ ਉਹਨਾਂ ਨਾ, ਸੀਜ਼ਨ ਹੀ ਕੱਟਿਆਂ ਦਾ ਚੱਲ ਰਿਹਾ, ਕਮਾਲ ਆ ਇੱਥੋਂ।
ਹਾਂ ਜੀ ਹਾਂ, ਇਹ ਸੀਜ਼ਨ ਕੱਟਿਆਂ ਦਾ ਜੀ।
ਆ ਸੀਜ਼ਨ ਹੀ ਸੱਜਣੋਂ ਕੱਟਿਆਂ ਦਾ ਚੱਲੀ ਜਾਂਦਾ। ਸੂਆ ਕਿਹੜਾ ਦੱਸਿਆ ਇਹਦਾ?
ਦੂਜਾ ਸੂਆ ਜੀ ਇਹਦਾ।
ਸੂਆ ਦੂਜਾ, ਤਿੰਨ ਦਿਨ ਦੀ ਸੂਈ।
ਹਾਂ ਜੀ।
ਦੁੱਧ ਕਿੰਨਾ ਦੱਸਿਆ ਦੀ ਹਾਜ਼ਰ?
ਇਹਦੇ ਥੱਲੇ ਗਿਆਰਾਂ ਕਿੱਲੋ ਬੌਲੀ ਹੋਊਗੀ, ਇਹਦੀ ਵੀਹ ਕਿੱਲੋ ਦੀ ਗਾਰੰਟੀ ਆਈ ਆਪਣੀ।
ਵੀਹ ਕਿੱਲੋ ਦੀ।
ਪੂਰੀ ਫੁੱਲ ਜੀ।
ਤੀਜੇ ਦਿਨ ਗਿਆਰਾਂ ਲਈ ਫਿਰਦੀ ਆ, ਵੀਹ ਦੀ ਓਟ ਤੇ ਆਈ ਆ।
ਹਾਂ ਜੀ ਹਾਂ, ਪੂਰੀ ਤੇ ਜੀ।
ਆਂਦੇ ਲੇਵਾ ਸੋਹਣਾ ਦਿਖਾਉਂਦੀ ਆ, ਉਹ ਰੰਗ ਰੁੰਗ ਵਾਲਾ ਚੰਗਾ, ਨਸਲ ਨੁਸਲ ਕਹਿ ਲਈਏ, ਜਾਤ ਜੂਤ। ਗਹਿਰੀ ਬੱਚੇ ਦਾ ਨਾੜੂਆ ਦਿਖਾ ਦੀ ਯਾਰ, ਨਾੜੂਆ ਬੱਚੇ ਦਾ ਬਿਲਕੁਲ ਨਾਲ ਹੀ ਆ।
ਹਾਂ ਜੀ।
ਜੈਨੂਅਨ ਬਾਈ ਕਹਿੰਦਾ ਤੀਜਾ ਦਿਨ ਸੂਈ ਨੂੰ ਆ ਤੇ ਵੀਹ ਕਿੱਲੋ ਦੀ ਨਾ ਇਹ ਝੋਟੀ ਦੀ ਰਿਪੋਰਟ ਆ। ਲੰਬੀ ਲੰਬੀ ਬਹੁਤ ਆ ਗਈ।
ਇੱਥੋਂ ਮੇਰਾ ਦਾਦਾ ਪਹਿਲਾਂ ਤੋਂ ਵੀਹ ਸਾਲ ਤੋਂ ਮੱਝਾਂ ਲੈਂਦਾ ਬੰਦੇ ਤੋਂ, ਜਿਹਤੋਂ ਇਹ ਆਈ ਆ ਜੀ।
ਠੀਕ ਆ ਜੀ।
ਹਾਂ ਜੀ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਗੁਰਜੋਤ ਫਿਰ?
ਇਹ ਹਾਂ ਨਾ ਜੀ ਡੇਢ ਦੀ ਦੇ ਦਾਂਗੇ ਜੀ।
ਡੇਢ ਦੀ, ਵੀਹ ਕਿੱਲੋ ਵਾਲੀ।
ਹਾਂ ਜੀ। ਹਾਂ ਜੀ।
ਮੈਂ ਕਈ ਭਰਾ ਕਹਿ ਦੇਣਗੇ ਵੀਹ ਵਾਲੀ ਡੇਢ ਦੀ ਦਿੰਦਾ ਨਹੀਂ ਕੋਈ।
ਨਹੀਂ, ਆਪਾਂ ਨੂੰ ਚਲੋ ਜਿਵੇਂ ਆਈਆਂ ਨੇ, ਆਪਾਂ ਜਾਇਜ਼ ਨਫੇ ਤੇ ਹੀ ਕੰਮ ਕਰਨਾ ਜੀ।
ਠੀਕ ਆ ਗੱਲ। ਆ ਨੰਬਰ ਬੋਲ ਦੇ ਤੇਰਾ।
ਹਾਂ ਜੀ। ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਜੀ, ਚੁਰਾਨਵੇਂ ਅੱਠ ਸੌ ਅਠਾਹਠ।
ਹਾਂਜੀ। ਅਠਾਨਵੇਂ ਇੱਕ ਬਵੰਜਾ ਚੁਰਾਨਵੇਂ ਅੱਠ ਸੌ ਅਠਾਹਠ ਆ ਗਿਆ ਬਾਈ ਦਾ ਨੰਬਰ।
ਹਾਂ ਜੀ।
ਇੱਕ ਤਾਂ ਆ ਝੋਟੀ ਦਿਖਾਤੀ, ਬਾਈ ਕਹਿੰਦਾ ਵੀਹ ਦੀ ਗਾਰੰਟੀ ਤੇ ਆਈ ਆ, ਤੀਜੇ ਦਿਨ ਗਿਆਰਾਂ ਕਿੱਲੋ ਬੌਲੀ ਆ। ਤੇ ਆ ਵੀ ਦੂਜਾ ਸੂਆ ਆ ਗਈ ਤੇ ਆ ਕੱਟੀ ਆ ਗਈ ਪਹਿਲਣ, ਕੁਆਲਿਟੀ ਬਾਹਲੀ ਟੌਪ ਆ ਗਈ। ਤੇ ਆ ਆ ਗਈ ਦੂਜੇ ਸੂਏ। ਪਿੰਡ ਵੀ ਬਾਈ ਨੇ ਦੱਸਤੇ ਕਿਹੜੇ ਏਰੀਏ ਦੀਆਂ ਮੱਝਾਂ ਨੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।